ਇੱਕ ਨਾ ਬੜਾ ਖੂਬਸੂਰਤ ਫ- ਅਹ ਲੇਖਕ ਹੈ, ਤੁਸੀਂ ਪੜ੍ਹਿਆ ਪਤਾ ਨਹੀਂ ਨਹੀਂ, ਸ਼ਹਾਦਤ ਹਸਨ ਮੰਟੋ।
ਹੂੰ।
ਅਹ ਸਾਡੇ ਅਹ ਸਕੂਲ 'ਚ ਲਾਇਬ੍ਰੇਰੀ ਹੁੰਦੀ ਸੀ। ਸਾਡੇ ਦੋ ਸਕੂਲ ਸੀ, ਇੱਕ ਪਬਲਿਕ ਸੀ, ਹੁੰਦਾ ਨਾ ਹੀ ਪਬਲਿਕ ਸੀ, ਵੈਸੇ ਤਾਂ ਦੂਜੇ ਵਰਗੇ ਸੀ, ਥੋੜ੍ਹੀ ਜਿਹੀ ਫੀਸ ਵੱਧ ਸੀ ਤੇ ਜਾਣੀ ਕਮੀਜ਼ ਵਿੱਚ ਦੇ ਲੈਂਦੇ ਸੀ, ਦੂਜੇ 'ਚ ਬਾਹਰ ਰੱਖ ਸਕਦੇ ਸੀ।
ਅੱਛਾ। ਹਾਂ ਹਾਂ। ਅੱਛਾ।
ਉਦੋਂ ਮੈਨੂੰ ਕੁਝ ਵਕਤ ਮਿਲਿਆ ਇਦਾਂ ਕਿਤਾਬਾਂ ਲੈਣ ਦਾ ਤੇ ਮੈਂ ਮੈਨੂੰ ਸ਼ੌਕ ਸੀ ਕਹਾਣੀ, ਇਕਾਂਗੀ, ਛੋਟੀਆਂ ਕਹਾਣੀਆਂ ਪੜ੍ਹਨ ਦਾ।
ਹੂੰ ਹੂੰ।
ਤਾਂ ਉਹ ਮੰਟੋ ਸਾਹਿਬ ਨੂੰ ਮੈਂ ਬਹੁਤ ਪੜ੍ਹਿਆ।
ਅਰੇ ਵਾਹ। ਹੂੰ
ਤਾਂ ਜਦੋਂ ਉਹਨਾਂ ਨੂੰ ਕੋਈ ਪੁੱਛਦਾ ਸੀ ਵੀ ਤੂੰ ਕਹਾਣੀ ਸੋਚਦਾ ਹੈ?
ਹੂੰ।
ਤਾਂ ਉਹ ਕਹਿੰਦੇ ਵੀ ਕਹਾਣੀ ਮੇਰੀ ਜੇਬ 'ਚ ਹੈ, ਮੈਂ ਕੱਢ ਕੇ ਸੁੱਟ ਦਿੰਦਾ।
ਓਏ ਹੋਏ ਹੋਏ। ਵਾਹ।
ਤਾਂ ਉਹ ਉਹ ਚੀਜ਼ਾਂ ਦਾ ਮੇਰੇ ਤੇ ਅਸਰ, ਉਹਨਾਂ ਨੇ ਉਹਨਾਂ ਦੀ ਇੱਕ ਲਾਈਨ ਸੀ ਕਿ ਜਦੋਂ ਉਹਨਾਂ ਨੇ ਕਾਫੀ ਲਿਖ ਲਿਆ, ਤਜਰਬਾ ਹੋ ਗਿਆ, ਫਿਰ ਉਹਨਾਂ ਨੇ ਐਦਾਂ ਬੈਠ ਜਾਂਦੇ ਸੀ ਉਹ ਤੇ ਆਪਣੇ ਦੋਸਤਾਂ ਨੂੰ ਕਹਿੰਦੇ।
ਹੂੰ।